ਕਲਕੱਤੇ ਦੀ ਟੌਪ ਦੀ ਡਰੈਸ ਲੈ ਕੇ ਆਏ ਆ, ਕਲਕੱਤੇ ਦੀ ਡਰੈਸ, ਲਖਨਊ ਦਾ ਲਹਿੰਗਾ ਲੈ ਕੇ ਆਏ ਆ, ਬੰਬੇ ਵਾਲੀ ਸ਼ਰਾਰੇ ਪਲਾਜੋ ਸੂਟ ਲੈ ਕੇ ਆਏ ਆ। ਚਾਹੇ ਕੈਨੇਡਾ ਤੋਂ ਆਉਣਾ, ਅਮਰੀਕਾ ਤੋਂ ਆਉਣਾ, ਇੰਗਲੈਂਡ ਤੋਂ ਆਉਣਾ, ਭੈਣੋ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਏ ਆ। ਆਹ ਦੇਖੋ, ਨੀਰੂ ਬਾਜਵਾ ਨੇ ਪਾਈ ਸੀ ਪੰਜਾਬੀ ਫਿਲਮ ਦੇ ਵਿੱਚ ਆ ਪੂਰੀ ਡਰੈਸ ਤੇ ਕਹਿੰਦੇ ਸੀ ਬਹਿ ਜਾ ਬਹਿ ਜਾ ਹੋ ਗਈ ਸੀ।
ਆ ਚੱਕੋ ਨੈਚੁਰਲ ਕਰੇਪ ਦਾ ਸੂਟ ਹੈਂਡ ਵਰਕ ਦੇ ਨਾਲ, ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦਾ, ਚੱਕੋ ਇੱਕ ਹਜ਼ਾਰ ਰੁਪਏ ਦਾ ਕਢਾਈ ਵਾਲੇ ਦੁਪੱਟੇ ਦੇ ਨਾਲ।
ਆਹ ਦੇਖੋ, ਸਭ ਤੋਂ ਵੱਡਾ ਬ੍ਰਾਂਡ ਆ ਮੌਂਟੀ ਕਾਰਲੋ, ਤੇ ਕੰਬਲਾਂ ਦੇ ਵਿੱਚ ਅਸੀਂ ਇੰਨੇ ਕਿ ਜ਼ਿਆਦੇ ਡਿਸਕਾਊਂਟ ਲਾਤੇ ਆ। ਇਹ ਬਾਜ਼ਾਰ 'ਚ ਜਾਓਗੇ ਨਾ ਪੱਚੀ ਸੌ ਰੁਪਏ ਦਾ ਕੰਬਲ ਆ। ਆਹ ਤੁਸੀਂ ਐਮ ਆਰ ਪੀ ਚੈੱਕ ਕਰ ਲਓ, ਪੱਚੀ ਸੌ ਰੁਪਏ ਵਾਲਾ ਕੰਬਲ ਤੁਹਾਨੂੰ ਅਸੀਂ ਸਿਰਫ ਦੇ ਰਹੇ ਹਾਂ ਇੱਕ ਹਜ਼ਾਰ ਰੁਪਏ 'ਚ। ਪੂਰੀਆਂ ਹੈਵੀ ਫੁਲਕਾਰੀਆਂ, ਬਲੈਕ ਲੈ ਲਓ, ਰੈੱਡ ਲੈ ਲਓ, ਯੈਲੋ ਕਲਰ ਲੈ ਲਓ, ਮਜੈਂਟਾ ਲੈ ਲਓ, ਪਰ ਤੁਹਾਨੂੰ ਅਸੀਂ ਇਹ ਫੁਲਕਾਰੀਆਂ ਕੋਈ ਹਜ਼ਾਰ ਰੁਪਏ ਦੇ ਵਿੱਚ, ਕੋਈ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੋਲਾਂ ਸੌ ਰੁਪਏ ਦੇ ਵਿੱਚ ਦੇ ਦੇਣੀ ਹੈ, ਕਿਉਂਕਿ ਫੁਲਕਾਰੀਆਂ ਬਹੁਤ ਸੋਹਣੀਆਂ। ਜਿਹੜੇ ਤੁਸੀਂ ਵੱਡੇ ਸ਼ੋਰੂਮਾਂ ਜਾ ਕੇ, ਬਾਜ਼ਾਰਾਂ 'ਚ ਜਾ ਕੇ ਦੋ ਲੱਖ ਰੁਪਈਆ ਖਰਚਣਾ, ਅਸੀਂ ਤੁਹਾਨੂੰ ਦੋ ਲੱਖ ਰੁਪਏ ਵਾਲੀ ਦਾਜ ਬੋਰੀ ਸਿਰਫ ਅੱਸੀ ਹਜ਼ਾਰ ਰੁਪਏ 'ਚ ਬਣਾ ਕੇ ਦੇ ਦੇਣੀ ਆ। ਕਹਿੰਦੇ ਅਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ, ਲੈਣਾ ਵੀ ਝੱਗੀ ਜਿਹੀ ਦੇ ਨਾਲ ਆ। ਆਓ ਜੀ ਸਾਡੇ ਕੋਲ, ਬਾਜ਼ਾਰ 'ਚ ਸਤਾਰਾਂ ਅਠਾਰਾਂ ਹਜ਼ਾਰ ਦਾ, ਅਸੀਂ ਤੁਹਾਨੂੰ ਸੈਂਤੀ ਸੌ ਸੱਠ ਦੇ ਵਿੱਚ ਦੇ ਦਿਆਂਗੇ three piece coat pant. Giza cotton ਦਾ ਕੁੜਤਾ ਪਜਾਮਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਦੇ ਦਿਆਂਗੇ ਤੇਰਾਂ ਚੌਦਾਂ ਸੌ 'ਚ ਸਿਲਾਈ ਕਰਕੇ।
ਆ ਚੱਕੋ ਜੀ ਡਿਜ਼ਾਈਨਰ ਪੀਸ ਹੈ ਜੀ ਸਿਲਕ ਦੇ ਉੱਤੇ ਹੈਂਡ ਵਰਕ ਗਲੇ ਦੇ ਨਾਲ, ਜਿਹੜਾ ਬਾਜ਼ਾਰਾਂ 'ਚ ਪੈਂਤੀ ਪੈਂਤੀ ਸੌ ਰੁਪਏ ਦਾ, ਪੱਚੀ ਪੱਚੀ ਸੌ ਰੁਪਏ 'ਚ ਲੈ ਜਾਓ। ਆਹ ਦੇਖੋ ਪੂਰਾ ਦੁਪੱਟਾ ਕਢਾਈ ਵਾਲਾ, ਆਹ ਬਾਜੂ ਪਹੁੰਚੇ ਕਢਾਈ ਵਾਲੇ। ਰੇਟ ਬਾਜ਼ਾਰ 'ਚ ਦਸ ਪੰਦਰਾਂ ਹਜ਼ਾਰ, ਸਾਡਾ ਰੇਟ ਰਹੂਗਾ ਪੰਜ ਹਜ਼ਾਰ ਰੁਪਈਆ 'ਚ।
ਦੇਖੋ, ਰੈੱਡ ਸੂਟ ਦੇ ਵਿੱਚ ਡਿਜ਼ਾਈਨ ਇੱਕ, ਦੋ, ਚਾਰ, ਪੰਜ, ਦਸ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਰੈੱਡ ਸੂਟ ਦੇ ਵਿੱਚ ਕੁਆਲਿਟੀ ਬਹੁਤ ਆ।
ਜਿਹੜਾ ਬਾਜ਼ਾਰਾਂ 'ਚ ਪੈਂਤੀ ਪੈਂਤੀ ਸੌ ਰੁਪਏ ਦਾ, ਪੱਚੀ ਪੱਚੀ ਸੌ ਰੁਪਏ 'ਚ ਲੈ ਜਾਓ। ਬਵੰਜਾ ਸੌ ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਅਸੀਂ ਦੇਣਾ ਸਤਾਈ ਸੌ ਪੰਜਾਹ ਦਾ। ਕੁੜੀਆਂ ਚਿੜੀਆਂ ਵਾਲੇ ਡਿਜ਼ਾਈਨ, ਉਹ ਜਦੋਂ ਵਿਆਹ ਸ਼ਾਦੀ 'ਚ ਛੋਟੀਆਂ ਭੈਣਾਂ ਨੇ, ਭਰਾਵਾਂ ਨੇ, ਓਏ ਜਦੋਂ ਆਹ ਸੂਟ ਪਾ ਕੇ ਜਾਣੇ ਆ ਨਾ, ਤੇ ਲੋਕਾਂ ਨੇ ਪੁੱਛ ਪੁੱਛ ਹੰਭ ਜਾਣਾ ਵੀ ਸੂਟ ਲਿਆ ਕਿੱਥੋਂ ਆ। ਆਹ ਚਾਰੇ ਪਾਸੇ ਠਾਠਾ ਮਾਰਦਾ ਇਕੱਠ ਦੇਖ ਲਓ, ਤੁਸੀਂ ਘਰਾਂ 'ਚ ਬੈਠੇ ਹੋ, ਆਹ ਦੇਖੋ ਕਿੰਨਾ ਰਸ਼ ਹੈ। ਲੋਕਾਂ ਨੇ ਦਾਜਵਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ, ਚਾਹੇ ਵਿਆਹ ਅਕਤੂਬਰ 'ਚ, ਚਾਹੇ ਵਿਆਹ ਨਵੰਬਰ 'ਤੇ, ਚਾਹੇ ਦਸੰਬਰ 'ਚ, ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਹੀ ਦਾਜਵਰੀਆਂ ਇਕੱਠੀਆਂ ਕਰਨ ਲੱਗ ਗਏ ਆ, ਕਿਉਂਕਿ ਜੋ ਅਸੀਂ ਰੇਟ ਦੇ ਰਹੇ ਹਾਂ, ਜੋ ਅਸੀਂ ਕੁਆਲਿਟੀ ਦੇ ਰਹੇ ਹਾਂ, ਉਹ ਤੁਹਾਨੂੰ ਕਿਤੋਂ ਨਹੀਂ ਮਿਲਣਾ। ਰੇਟ ਬਾਜ਼ਾਰ 'ਚ ਦਸ ਪੰਦਰਾਂ ਹਜ਼ਾਰ, ਸਾਡਾ ਰੇਟ ਰਹੂਗਾ ਪੰਜ ਹਜ਼ਾਰ ਰੁਪਈਆ। ਦੇਖੋ ਜੀ ਰੈੱਡ ਸੂਟ ਦੇਖ ਲਓ ਜੀ, ਹੁਣ ਵੈਡਿੰਗ ਰੈੱਡ ਸੂਟ ਤੁਸੀਂ ਦੇਖਣਾ, ਕਿਉਂਕਿ ਰੈੱਡ ਸੂਟ ਤਾਂ ਵਿਆਹਾਂ ਦੀ ਸ਼ਾਨ ਹੁੰਦਾ ਵਾ। ਆਹ ਚੈੱਕ ਕਰੋ ਕਿੰਨਾ ਪਿਆਰਾ ਰੈੱਡ ਸੂਟ ਬਣਿਆ ਹੋਇਆ, ਪਿਓਰ ਲਖਨਊ ਦਾ ਸੂਟ ਹੈ। ਔਰ ਡਿਜ਼ਾਈਨ ਚੈੱਕ ਕਰੋ ਜੀ ਰੈੱਡ ਦੇ ਵਿੱਚ।
ਦੇਖੋ, ਰੈੱਡ ਸੂਟ ਦੇ ਵਿੱਚ ਡਿਜ਼ਾਈਨ ਇੱਕ, ਦੋ, ਚਾਰ, ਪੰਜ, ਦਸ ਨਹੀਂ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਰੈੱਡ ਸੂਟ ਦੇ ਵਿੱਚ ਕੁਆਲਿਟੀ ਬਹੁਤ ਆ, ਰੇਟ ਬੜੇ ਜਾਇਜ਼ ਆ। ਸੋ ਇਦਾਂ ਤੁਹਾਡੇ ਫਾਇਦੇ ਕਰਕੇ ਭੇਜਣੇ ਆ। ਜਿਹੜਾ ਤੁਸੀਂ ਇਦਾਂ ਦਾ ਹੈਵੀ ਹੈਵੀ ਸੂਟ ਲੈਣੇ ਆ ਨਾ, ਹੈਵੀ ਦਾਜਬਰੀ ਬਣਾਉਣੀ ਆ ਜੇ ਇਦਾਂ ਦੇ ਸੂਟਾਂ ਦੀ, ਜਿਹੜੇ ਤੁਸੀਂ ਵੱਡੇ ਸ਼ੋਰੂਮਾਂ ਜਾ ਕੇ, ਬਾਜ਼ਾਰਾਂ 'ਚ ਜਾ ਕੇ ਦੋ ਲੱਖ ਰੁਪਈਆ ਖਰਚਣਾ, ਅਸੀਂ ਤੁਹਾਨੂੰ ਦੋ ਲੱਖ ਰੁਪਏ ਵਾਲੀ ਦਾਜ ਬੋਰੀ ਸਿਰਫ ਅੱਸੀ ਹਜ਼ਾਰ ਰੁਪਏ 'ਚ ਬਣਾ ਕੇ ਦੇ ਦੇਣੀ ਆ। ਹੈਵੀ ਦੇਖੋ ਸ਼ਰਟ ਦੇ ਨਾਲ ਦੁਪੱਟੇ ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਆ। ਮਤਲਬ ਹਰ ਪੱਖੋਂ ਤੁਹਾਡੇ ਫਾਇਦੇ ਹੋ ਰਹੇ ਆ। ਆ ਸ਼ਗਨ ਵਾਲਾ ਸੂਟ ਦੇਖ ਲਓ, ਵਿਆਹ ਮੁੰਡੇ ਦਾ ਹੋਵੇ ਭਾਵੇਂ ਕੁੜੀ ਦਾ ਹੋਵੇ, ਪਰ ਜਿਹੜਾ ਮੰਮੀ ਜੀ ਨੇ ਸੂਟ ਪਾਉਣਾ, ਉਹ ਕਹਿੰਦੇ ਸੂਟ ਬਹੁਤ ਸੋਹਣਾ ਚਾਹੀਦਾ।
ਆਹ ਚੱਕੋ। ਬਿਲਕੁਲ ਜੀ।
ਹਰ ਇੱਕ ਪਰਿਵਾਰ ਦੇ ਮੈਂਬਰ ਲਈ ਅਸੀਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ, ਤੁਹਾਡੇ ਵਿਆਹ ਯਾਦਗਾਰ ਬਣਾ ਦੇਣੇ ਆ। ਜਿਹੜੇ ਐਨ ਆਰ ਆਈ ਭੈਣਾਂ ਸਾਨੂੰ ਦੇਖਦੀਆਂ, ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਜਾਂ ਹੋਰ ਕਿਸੇ ਮੁਲਕ ਤੋਂ ਜਦੋਂ ਪੰਜਾਬ 'ਚ ਆਉਣਾ, ਇਹ ਗੱਲ ਮੰਨ ਕੇ ਆਇਓ ਬਈ ਦੋ ਦਿਨ ਅਸੀਂ Matu Shree Dastar ਬਾਘੇਪੁਰਾਣੇ ਜ਼ਰੂਰ ਜਾਣਾ, ਕਿਉਂਕਿ ਤੁਹਾਡੀ ਵੈਰਾਈਟੀ ਬੜੀ ਸੋਹਣੀ ਮਿਲਣੀ ਆ, ਪੈਸੇ ਤੁਹਾਡੇ ਬਚ ਜਾਣੇ ਹੈਗੇ ਆ। ਜਿਹੜੇ ਭਰਾਵਾਂ ਨੇ ਸਾਡੇ ਨੇ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਉਹ ਤਾਂ ਤੁਸੀਂ ਦੇਖ ਹੀ ਲਿਓ। ਬਾਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ, ਸਤਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਤੇਰਾਂ ਚੌਦਾਂ ਸੌ ਚ ਹੀ ਦੇ ਦੇਣਾ ਹੈਗਾ।
ਦੇਖੋ ਜੀ, ਐਨ ਆਰ ਆਈ ਭੈਣ ਭਰਾਵਾਂ ਨੇ ਜਦੋਂ ਆਉਣਾ, ਉਹਨਾਂ ਨੂੰ ਇਦਾਂ ਦੀਆਂ ਸ਼ਿਮਰ ਦੇ ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਦੁਪੱਟਾ, ਕਿੰਨਾ ਜ਼ਬਰਦਸਤ ਚੀਜ਼ ਬਣੀ ਆ। ਹੁਣ ਆਹ ਚੈੱਕ ਕਰੋ ਭਾਜੀ, ਪਿਓਰ ਸ਼ਿਮਰ ਦਾ ਤੀ ਪੀਸ ਆ। ਬਾਜ਼ਾਰਾਂ 'ਚ ਹਲੇ ਇਦਾਂ ਦੇ ਡਿਜ਼ਾਈਨ ਆਏ ਨਹੀਂ, ਪਰ Matu Shree Dastar ਬਾਘੇਪੁਰਾਣੇ ਆ ਚੁੱਕੇ ਆ। ਇੱਕ ਗੱਲ ਹੋਰ ਦਾ ਧਿਆਨ ਰੱਖਿਓ, ਬਾਹਰਲੇ ਪਾਸੇ ਕੰਪਨੀ ਦੀ ਕੰਸਟਰਕਸ਼ਨ ਚੱਲ ਰਹੀ ਆ, ਕਿਤੇ ਦੁਕਾਨ ਬੰਦ ਦੇਖ ਕੇ ਨਾ ਮੁੜ ਜਾਇਓ, ਕਿਉਂਕਿ ਪੂਰਾ ਬਹੁਤ ਵੱਡਾ ਪਿੱਛੇ ਮੋਲ ਆ, ਬਹੁਤ ਜ਼ਬਰਦਸਤ ਮੋਲ ਆ।
ਸੋ ਆਹ ਦੇਖੋ, ਬਲੈਕ ਸੂਟ ਦੇ ਵਿੱਚ ਵੀ ਦੇਖੋ ਬਹੁਤ ਸੋਹਣੀ ਤੁਹਾਡੀ ਬਿਊਟੀ ਬਣ ਜਾਣੀ ਹੈਗੀ ਆ। ਇਦਾਂ ਦੀਆਂ ਚੀਜ਼ਾਂ ਲੈਣੀਆਂ ਤੇ ਤੁਸੀਂ ਛੇਤੀ ਆ ਜਾਓ, ਹੋਰ ਪਾਸੇ ਹੁਣ ਜਾਇਓ ਨਾ। ਇੱਥੇ ਜਦੋਂ ਤੁਸੀਂ ਆਉਣੇ ਹੋ, ਅਸੀਂ ਕਿਸੇ ਭੀੜੀ ਗਲੀ ਦੇ ਵਿੱਚ ਨਹੀਂ ਬੈਠੇ। ਤੁਸੀਂ ਗੱਡੀ ਲੈ ਕੇ ਆਉਂਗੇ, ਸਿੱਧੀ ਗੱਡੀ ਸਟੋਰ ਤੇ ਆਣੀ ਆ, ਅੰਦਰ ਬਹਿ ਕੇ ਤੁਸੀਂ ਸ਼ਾਪਿੰਗ ਕਰਨੀ ਆ, ਕੱਪੜਾ ਸਸਤਾ ਦੇ ਦੇਣਾ। ਆਹ ਰੈੱਡ ਸੂਟ ਚੈੱਕ ਕਰ ਲਓ, ਰੈੱਡ ਸੂਟਾਂ ਦੇ ਵਿੱਚ ਵੀ ਬਹੁਤ ਸੋਹਣੀ ਸੋਹਣੀ ਰੇਂਜ, ਬਹੁਤ ਸੋਹਣੀਆਂ ਵੈਰਾਈਟੀਆਂ। ਸੋ ਛੇਤੀ ਪਹੁੰਚੋ ਜੀ Matu Shree Dastar, Baghapurana Moga ਰੋਡ ਤੇ। ਨੰਬਰ ਸਕਰੀਨ ਤੇ। ਤੁਸੀਂ ਕੋਈ ਵੀ ਸੂਟ ਇਹਦੇ ਵਿੱਚੋਂ ਆਨਲਾਈਨ ਖਰੀਦਣਾ ਚਾਹੁੰਦੇ ਹੋ ਤਾਂ ਆਨਲਾਈਨ ਵੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਆਪਣਾ ਸੂਟ ਪਸੰਦ ਕਰ ਲਓ, ਤੁਹਾਡੇ ਦੱਸੇ ਐਡਰੈਸ ਦੇ ਉੱਤੇ ਅਸੀਂ ਸੂਟ ਤੁਹਾਨੂੰ ਭੇਜ ਦਿਆਂਗੇ। ਮਤਲਬ ਹਰ ਪੱਖੋਂ ਤੁਹਾਡੇ ਫਾਇਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Baghapurana.